ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਸਾਨੂੰ ਲੱਗਦਾ ਸੀਗਾ ਕਿ ਹੜ੍ਹਾਂ ਦਾ ਜਿਹੜਾ ਖਤਰਾ ਟਲ ਗਿਆ ਆ, ਵੀ ਪਾਣੀ ਮੁੜ ਗਿਆ, ਹੁਣ ਠੀਕ ਠਾਕ ਆ। ਇੱਥੇ ਮੰਢਾਲਾ ਛੰਨਾ ਦੋ ਥਾਵਾਂ ਤੇ ਢਾਹ ਲੱਗੀ। ਪਿਛਲੇ ਬੰਨੇ ਘਰ ਆ, ਪਰਲੇ ਬੰਨੇ ਆ ਪਪੂਲਰਾਂ ਦੇ ਪਰਲੇ ਪਾਸੇ। ਇੱਧਰ ਨੂੰ ਦਿਖਾਇਓ, ਪਰਲੇ ਪਾਸੇ ਘਰ ਹੈਗੇ ਆ। ਉਧਰ ਬਾਬਾ ਬਲਵੀਰ ਸਿੰਘ ਹੋਣੀਂ ਸੰਗਤ ਦੇ ਨਾਲ ਤੇ ਲੋਕਲ ਸੰਗਤਾਂ ਲੱਗੀਆਂ ਹੋਈਆਂ ਨੇ। ਦੇਖੋ ਪਾਣੀ ਦੀ ਸਪੀਡ ਦੇਖੋ ਕਿੰਨੀ ਹੈਗੀ ਆ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇੱਕ ਖਬਰ ਪੜ੍ਹਦਾ ਹਟਿਆ, ਉਹ ਕਹਿੰਦੇ ਜੀ ਬੋਰੇ ਭੇਜ ਰਹੇ ਆ। ਜੇ ਸੀਐਮ ਇਹ ਗੱਲ ਕਹਿੰਦਾ ਕਿ ਬੋਰੇ ਭੇਜ ਰਹੇ ਆ ਤੇ ਮੈਨੂੰ ਉਹ ਤੇ ਹੈਰਾਨੀ ਹੁੰਦੀ ਆ ਗੱਲ ਤੇ। ਬੋਰਿਆਂ ਦੇ ਨਾਲ ਆਹ ਜਿਹੜੀ ਇੰਨੀ ਤੇਜ਼ ਸਪੀਡ ਆ, ਇਹ ਰੁਕਣ ਵਾਲੀ ਨਹੀਂ ਹੈਗੀ। ਅਸੀਂ ਦਰਿਆਵਾਂ ਦੇ ਇਲਾਕੇ ਵਿੱਚ ਰਹਿਣ ਵਾਲੇ ਲੋਕ ਆ। ਜੇ ਸਰਕਾਰ ਨੇ ਬੋਰੇ ਭੇਜਣੇ ਆ ਤੇ ਫੇਰ ਬੋਰੇ ਤਾਂ ਸੰਗਤ ਹੀ ਭੇਜ ਰਹੀ ਆ। ਸਰਕਾਰ ਨੂੰ ਬੇਨਤੀ ਆ ਵੀ ਇੱਥੇ ਪੱਥਰ ਭੇਜਿਆ ਜਾਵੇ ਤੇ ਨਾਲੇ ਆਰਮੀ ਦਾ ਇੰਤਜ਼ਾਮ ਕੀਤਾ ਜਾਵੇ। ਪੱਥਰ ਭੇਜਿਆ ਜਾਵੇ, ਆਰਮੀ ਭੇਜੀ ਜਾਵੇ ਜਿਹੜੀ ਇੱਥੇ ਪੱਥਰ ਦੇ ਨਾਲ ਨੋਚਾਂ ਲਾਵੇ, ਨਹੀਂ ਤਾਂ ਇੱਧਰਲੇ ਪਾਸੇ ਸੈਂਕੜੇ ਪਿੰਡ ਡੁੱਬਣਗੇ। ਹਜੇ ਅੱਸੂ ਦੇ ਮਹੀਨੇ ਤੱਕ ਬਾਰਿਸ਼ਾਂ ਦਾ ਚਾਂਸ ਹੁੰਦਾ ਆ, ਹਜੇ ਲਗਭਗ ਮਹੀਨਾ ਡੇਢ ਮਹੀਨਾ ਬਾਰਿਸ਼ਾਂ ਦਾ ਹੋਰ ਪਿਆ ਆ ਤੇ ਪਾਣੀ ਕਦੋਂ ਵੱਧ ਜਾਣਾ, ਕਦੋਂ ਘਟ ਜਾਣਾ, ਇਹ ਕੁਦਰਤੀ ਇੱਕ ਹੈਗੀ ਆ। ਆਪਾਂ ਇੰਨਾ ਕੁਝ ਹੋਣ ਤੋਂ ਬਾਅਦ ਵੀ ਜੇ ਹਜੇ ਵੇਸਲੇ ਬਣੇ ਹੋਏ ਆ ਤੇ ਫਿਰ ਬਹੁਤ ਵੱਡੀ ਮੂਰਖਤਾ ਹੋਊਗੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਸਰਕਾਰ ਸਰਕਾਰ ਵਾਲੇ ਕੰਮ ਕਰੇ, ਇੱਥੇ ਪੱਥਰ ਭੇਜੇ। ਆਪਣੇ ਨਹਿਰੀ ਵਿਭਾਗ ਕੋਲੋਂ ਪੁੱਛ ਲਵੇ ਕਿ ਬੋਰਿਆਂ ਨਾਲ ਜ਼ਿਆਦਾ ਜਲਦੀ ਰੁਕਦਾ ਹੈ ਜਾਂ ਪੱਥਰਾਂ ਨਾਲ। ਇਹਦੇ ਆਲੇ ਦੁਆਲੇ ਪੱਥਰ ਲੱਗਣੇ ਚਾਹੀਦੇ, ਜੇ ਪੱਥਰ ਦੀ ਨੋਚ ਹੋਊਗੀ ਤੇ ਉਹ ਠੀਕ ਹੋ ਜਾਊਗੀ। ਦੂਜੀ ਗੱਲ ਆਮ ਸਿੱਖ ਸੰਗਤਾਂ ਦੀ ਆ ਵੀ ਹੁਣ ਸਰਕਾਰ ਨੇ ਪਤਾ ਨਹੀਂ ਪੱਥਰ ਭੇਜਣੇ ਆ ਕਿ ਨਹੀਂ ਭੇਜਣੇ। ਨੌਜਵਾਨੀ ਪੰਜਾਬ ਦੀ ਆਟੇ ਦਾ ਬੰਨ੍ਹ ਬੰਨ੍ਹ ਸਕਦੀ ਆ, ਰਾਸ਼ਨ ਦਾ ਬੰਨ੍ਹ ਬੰਨ੍ਹ ਦਿੱਤੇ, ਲੋਕਾਂ ਦੇ ਢਿੱਡ ਭਰ ਦਿੱਤੇ, ਬਹੁਤ ਵਧੀਆ ਕੀਤਾ। ਪਰੰਤੂ ਇੱਥੇ ਮੰਢਾਲਾ ਛੰਨਾ ਲੋਹੀਆਂ ਤੋਂ ਆ ਸਕਦੇ ਆ ਆਪਾਂ ਨਲ ਵੱਲ ਦੀ, ਤੇ ਜਦੋਂ ਆਪਾਂ ਕਾਕਣਾ ਤੋਂ ਆਉਣਾ ਤੇ ਮਹਾਰਾਜ ਵਾਲੇ ਵੱਲ ਦੀ ਆ ਸਕਦੇ ਆ। ਤੇ ਇੱਥੇ ਮਿੱਟੀ ਦੇ ਬੋਰਿਆਂ ਦੀ ਜ਼ਰੂਰਤ ਆ, ਕਿਉਂਕਿ ਸੰਗਤ ਕੋਲ ਤੇ ਫਿਰ ਮਿੱਟੀ ਆ। ਜੇ ਸੰਗਤ ਨੇ ਆਉਣਾ ਹੈ, ਨੌਜਵਾਨੀ ਨੂੰ ਬੇਨਤੀ ਹੈ ਕਿ ਮਿੱਟੀ ਦੇ ਬੋਰੇ ਭਰ ਕੇ ਵੱਧ ਤੋਂ ਵੱਧ ਗਿਣਤੀ 'ਚ ਲਿਆਈਏ ਤੇ ਸਰਕਾਰ ਸੰਗਤ ਦੀ ਰੀਸ ਨਾ ਕਰੇ, ਸਰਕਾਰ ਇੱਥੇ ਪੱਥਰ ਭੇਜੇ ਤੇ ਆਪਦਾ ਅਮਲਾ ਫੈਲਾ ਵੀ ਭੇਜੇ। ਐਵੇਂ ਨਾ ਹੋਵੇ ਕਿ ਜਿਹੜੇ ਸਰਕਾਰੀ ਨੁਮਾਇੰਦੇ ਆਉਣ ਤੇ ਉਹ ਚਾਹ ਚੂਹ ਪੀ ਕੇ ਮੁੜ ਜਾਣ। ਇੱਥੇ ਪੱਥਰ ਭੇਜਣੇ ਚਾਹੀਦੇ ਜੇ ਇਹਨਾਂ ਲੋਕਾਂ ਨੂੰ ਬਚਾਉਣਾ। ਇਹ ਲੋਕ 19 ਵਿੱਚ ਵੀ ਹੜ੍ਹੇ, ਇਹ ਲੋਕ 23 ਵਿੱਚ ਵੀ ਹੜ੍ਹੇ ਤੇ ਅੱਜ 25 ਵਿੱਚ ਵੀ ਹੜ੍ਹਨ ਨੂੰ ਤਿਆਰ ਨੇ। ਸੋ ਇਸ ਕਰਕੇ ਸਰਕਾਰ ਗੋਂਗਲੂਆਂ ਤੋਂ ਮਿੱਟੀ ਨਾ ਝਾੜੇ। ਜੇ ਇੱਥੇ ਲੋਕਾਂ ਨੂੰ, ਇਸ ਏਰੀਏ ਨੂੰ ਬਚਾਉਣਾ ਆ, ਜਿੰਨੇ ਕੁ ਥੋੜ੍ਹੇ ਬਹੁਤੇ ਸਹਿਕਦੇ ਲੋਕ ਬੈਠੇ ਆ, ਉਹਨਾਂ ਨੂੰ ਬਚਾਉਣ ਵਾਸਤੇ ਇੱਥੇ ਪੱਥਰ ਭੇਜਣੇ ਜ਼ਰੂਰੀ ਆ। ਆਹ ਪਾਣੀ ਦੀ ਸਪੀਡ ਦੇਖੋ, ਇਹ ਬੋਰਿਆਂ ਨਾਲ ਰੁਕਣ ਵਾਲੀ ਹੈ? ਹਾਂ, ਉਪਚਾਰਕਤਾ ਵਾਸਤੇ ਅਸੀਂ ਲੋਕ ਇੱਥੇ ਜਿਹੜੇ ਬੋਰੇ ਆ, ਅਸੀਂ ਸੰਗਤ ਕੋਲੋਂ ਮੰਗ ਲਾਂਗੇ, ਬੋਰੇ ਤਾਂ ਸੰਗਤ ਲੈ ਹੀ ਆਏਗੀ, ਕੋਈ ਦੂਜੀ ਰਾਇ ਨਹੀਂ ਹੈਗੀ। ਤੇ ਨੌਜਵਾਨੀ ਬੋਰਿਆਂ ਵਾਲਾ, ਮਿੱਟੀ ਵਾਲਾ ਕੰਮ ਕਰੇ ਤੇ ਸਰਕਾਰ ਪੱਥਰ ਵਾਲਾ ਕੰਮ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।